ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਰਣਜੀਤ ਸਿੰਘ ਗਿੱਲ ਉਹਨਾਂ ਨੇ ਬੀਜੇਪੀ ਪਾਰਟੀ ਜੁਆਇਨ ਕੀਤੀ। ਜੁਆਇਨ ਕਰਨ ਤੋਂ ਬਾਅਦ ਹੀ ਅਗਲੇ ਸਵੇਰ ਰਾਤੋਂ ਰਾਤ ਵਿਜੀਲੈਂਸ ਨੂੰ ਇਹੋ ਜਿਹਾ ਕਿਹੜਾ ਸੁਪਨਾ ਆਇਆ ਕਿ ਇਸ ਵਿਅਕਤੀ ਤੇ ਰੇਡ ਕਰਨੀ ਚਾਹੀਦੀ ਹੈ? ਇਹਨੂੰ ਵੀ ਤੁਸੀਂ ਰਾਜਨੀਤਿਕ ਇੱਕ ਸਟੰਟ ਹੀ ਮੰਨਦੇ ਹੋ?
ਵੀ ਉਹਨਾਂ ਦੇ ਨਾਲ ਸੰਪਰਕ ਕਰਕੇ ਫੈਸਲਾ ਲਓ, ਕਿਉਂਕਿ ਤੁਸੀਂ ਸਾਰੇ ਪ੍ਰੈਸ ਵਾਲੇ ਪੁੱਛਦੇ ਸੋ ਵੀ ਹੁਣ ਤੁਹਾਡਾ ਅਗਲਾ ਕੀ ਪ੍ਰੋਗਰਾਮ ਆ, ਤੁਸੀਂ ਕਿਹੜੀ ਪਾਰਟੀ ਜੁਆਇਨ ਕਰਨੀ ਹੈ, ਤੇ ਉਹਨਾਂ ਸਿੱਧਾ ਜਵਾਬ ਨਹੀਂ ਸੀ ਦਿੱਤਾ।
ਤੁਹਾਡਾ ਸਿੱਧਾ ਸਿੱਧਾ ਕਹਿਣਾ ਹੈ ਕਿ ਜੇਕਰ ਆਮ ਆਦਮੀ ਦੇ ਵਿੱਚ ਸ਼ਾਮਿਲ ਹੋ ਜਾਂਦੇ ਤਾਂ ਫਿਰ ਵਿਜੀਲੈਂਸ ਦਾ ਕੋਈ ਰੌਲਾ ਨਹੀਂ ਸੀ।
ਫਿਰ ਤਾਂ ਉਹਨਾਂ ਦਾ ਆਪਣਾ ਬੰਦਾ ਹੋ ਜਾਣਾ ਸੀ ਜੀ ਉਹ, ਕਿਉਂਕਿ ਵੈਸੇ ਵੀ ਜੇ ਆਪਾਂ ਬਾਕੀ ਪਾਰਟੀਆਂ ਨੂੰ ਛੱਡ ਦਈਏ, ਕਿਉਂਕਿ ਅੱਜ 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 ਜਿਹੜੀ ਪਾਰਟੀ ਸੱਤਾ 'ਚ ਹੈ ਉਹਦੀਆਂ ਬਹੁਤੀਆਂ ਗੱਲਾਂ ਕਰਨੀਆਂ ਬਣਦੀਆਂ ਨੇ।
ਜੀ ਜੀ।
ਕਿਉਂਕਿ ਜਿੰਨੇ ਵੀ ਮਿਨਿਸਟਰ ਉਹਨਾਂ ਦੇ ਜਾਂ ਜਿੰਨੇ ਵੀ ਹੋਰ ਲੀਡਰ ਉਹਨਾਂ ਦੇ ਕਿਤੇ ਵੀ ਕਰਪਟ ਪ੍ਰੈਕਟਿਸ ਦੇ ਵਿੱਚ ਫਸੇ, ਉਹਨਾਂ ਨੂੰ ਉਹਨਾਂ ਨੇ ਉਹਦੇ ਖਿਲਾਫ ਐਕਸ਼ਨ ਨਹੀਂ ਲਿਆ।
ਸਤਿ ਸ਼੍ਰੀ ਅਕਾਲ ਦੋਸਤੋ। ਪੰਜਾਬ ਦੀ ਸਿਆਸਤ ਦੇ ਵਿੱਚ ਲੰਬਾ ਤਜਰਬਾ ਰੱਖਣ ਵਾਲੇ ਅਤੇ ਲੰਬੇ ਸਮੇਂ ਤੋਂ ਹੀ ਪੰਜਾਬ ਸਿਆਸਤ ਦੀ ਜਿਹੜੀ ਨਬਜ਼ ਸਮਝਣ ਵਾਲੇ ਬੀਜੇਪੀ ਲੀਡਰ ਐੱਸਐੱਮਐੱਸ ਸੰਧੂ ਸਾਹਿਬ ਸਾਡੇ ਨਾਲ ਮੌਜੂਦ ਨੇ। ਅੱਜ ਕੁਝ ਗੱਲਬਾਤ ਕਰਾਂਗੇ, ਕੁਝ ਤਿੱਖੇ ਸਵਾਲ ਵੀ ਹੋਣਗੇ ਤੇ ਕੁਝ ਨਰਮ ਸਵਾਲਾਂ ਦੇ ਵੀ ਜਿਹੜੇ ਜਵਾਬ ਇਹਨਾਂ ਤੋਂ ਲਏ ਜਾਣਗੇ। ਸੰਧੂ ਸਾਹਿਬ, ਸਵਾਗਤ ਹੈ ਤੁਹਾਡਾ ਸਟੂਡੀਓ 'ਚ।
ਬਹੁਤ ਧੰਨਵਾਦ ਦਿਨਬਰ ਐਂਡ ਜਸਬੀਰ ਜੀ, ਤੁਹਾਡਾ ਸਾਰਿਆਂ ਦਾ thank you.
Sandhu ਸਾਹਿਬ, ਸਭ ਤੋਂ ਪਹਿਲਾ ਸਵਾਲ ਤੇ ਇਹ ਹੈ ਕਿ ਪੰਜਾਬ ਦੇ ਸਿਆਸਤ ਦੇ ਗਲਿਆਰਿਆਂ 'ਚ ਇਹ ਚੱਲ ਕੀ ਰਿਹਾ ਹੈ?
ਮੈਂ ਤੁਹਾਡਾ ਸਵਾਲ ਨਹੀਂ ਸਮਝ ਸਕਿਆ ਵੀ ਤੁਸੀਂ।
ਸਵਾਲ ਸਿੱਧਾ ਸਿੱਧਾ ਸਰ ਇਹ ਹੈ ਕਿ ਜਿਹੜਾ ਪਾਰਟੀਆਂ ਬਦਲਾਉਣ ਦਾ ਜਿਹੜਾ ਸਿਲਸਿਲਾ, ਇਹ ਸੱਤਾ ਦੀ ਲਾਲਚ ਹੈ ਜਾਂ ਸੇਵਾ ਕਰਨ ਦਾ ਇੱਕ ਜਿਹੜਾ ਤਰੀਕਾ ਅਪਣਾਇਆ ਜਾ ਰਿਹਾ?
ਜਿਹੜੀ ਤੁਸੀਂ ਗੱਲ ਕਹੀ ਹੈ, ਇਹ ਤੁਸੀਂ ਠੀਕ ਫਰਮਾਇਆ ਹੈ ਵੀ ਅੱਜ ਕੱਲ੍ਹ ਪਾਰਟੀਆਂ ਦੇ ਵਿੱਚ ਆਉਣਾ ਜਾਣਾ ਕਾਫੀ ਰੈਗੂਲਰ ਹੋ ਗਿਆ, ਰੂਟੀਨ ਬਣ ਗਿਆ ਲੀਡਰਾਂ ਦਾ। ਔਰ ਉਹਦੇ ਦੋਵੇਂ ਹੀ ਕਾਰਨ ਨੇ ਜਿਹੜੀ ਤੁਸੀਂ ਗੱਲ ਕਹੀ ਹੈ ਪਹਿਲਾਂ, ਸੱਤਾ ਦਾ ਲਾਲਚ ਵੀ ਹੈ ਔਰ ਸਵਾਰਥਵਾਦੀ ਵੀ ਸੋਚ ਹੈ ਉਹਦੇ 'ਚ। ਦੋਨਾਂ ਗੱਲਾਂ ਦਾ ਜਿਹੜਾ ਇਕੱਠਿਆਂ ਕਰਕੇ ਜੇ ਕਰੀਏ ਤੇ ਉਹ ਫਿਰ ਸਵਿਚ ਓਵਰ ਕਰਦੇ ਨੇ, ਕਦੀ ਇਸ ਪਾਰਟੀ 'ਚ, ਕਦੀ ਇਸ ਪਾਰਟੀ 'ਚ।
ਤੇ ਅਗਰ ਪਾਰਟੀ ਬਦਲ ਕੇ ਤੁਹਾਨੂੰ ਕੀ ਲੱਗਦਾ ਕਿ ਸੇਵਾ ਵੱਧ ਤਰੀਕੇ ਨਾਲ ਕੀਤੀ ਜਾ ਸਕਦੀ ਹੈ?
ਕੀਤੀ ਤੇ ਜਾ ਸਕਦੀ ਹੈ
ਜੀ,
ਕਿਉਂਕਿ ਅੱਜ ਕੱਲ੍ਹ ਦੀ ਰਾਜਨੀਤੀ ਦੇ ਵਿੱਚ ਬਦਲਾਅ ਆ ਚੁੱਕਿਆ ਹੈ ਵੀ ਜਿਹੜੀ ਅਫਸਰਸ਼ਾਹੀ ਵੀ ਹੈ, ਉਹ ਆਪਣਾ ਡਿਊਟੀ ਜਾਂ ਆਬਲੀਗੇਸ਼ਨ ਨੂੰ ਪਿੱਛੇ ਛੱਡਦੇ ਹੋਏ, ਸਵਾਰਥਵਾਦੀ ਸੋਚ ਨੂੰ ਅਪਣਾਉਂਦੇ ਹੋਏ, ਜਿਹੜੀ ਵੀ ਸਰਕਾਰ ਆਉਂਦੀ ਹੈ ਉਹਦੇ ਉਹ ਪਿੱਠੂ ਬਣਨ ਦੀ ਕੋਸ਼ਿਸ਼ ਕਰਦੇ ਨੇ।
ਜੀ।
ਔਰ ਇਸ ਕਰਕੇ ਜਿਹੜਾ ਲੀਡਰ ਆਪੋਜੀਸ਼ਨ 'ਚ ਹੈ ਤੇ ਉਹ ਸਮਝਦਾ ਵੀ ਮੈਂ ਕੋਈ ਸੇਵਾ ਨਹੀਂ ਕਰ ਸਕਦਾ ਕਿਉਂਕਿ ਬਿਊਰੋਕ੍ਰੇਸੀ, ਅਫਸਰਸ਼ਾਹੀ ਉਹਦੀ ਗੱਲ ਨਹੀਂ ਮੰਨਦੀ, ਤਾਂ ਉਹ ਫਿਰ ਕਈ ਦਫਾ ਇਸ ਕਰਕੇ ਵੀ ਬਦਲਾਅ ਕਰਦਾ ਹੈ ਪਾਰਟੀ ਦਾ।
ਜੀ, ਜੀ। ਹੁਣੇ ਤੁਸੀਂ ਕੁਝ ਦੋ ਇੱਕ ਦਿਨ ਪਹਿਲੇ ਦੇਖਿਆ ਕਿ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਰਣਜੀਤ ਸਿੰਘ ਗਿੱਲ ਉਹਨਾਂ ਨੇ ਬੀਜੇਪੀ ਪਾਰਟੀ ਜੁਆਇਨ ਕੀਤੀ। ਜੁਆਇਨ ਕਰਨ ਤੋਂ ਬਾਅਦ ਹੀ ਅਗਲੇ ਸਵੇਰ ਰਾਤੋਂ ਰਾਤ ਵਿਜੀਲੈਂਸ ਨੂੰ ਇਹੋ ਜਿਹਾ ਕਿਹੜਾ ਸੁਪਨਾ ਆਇਆ ਕਿ ਇਸ ਵਿਅਕਤੀ ਤੇ ਰੇਡ ਕਰਨੀ ਚਾਹੀਦੀ ਹੈ? ਇਹਨੂੰ ਵੀ ਤੁਸੀਂ ਰਾਜਨੀਤਿਕ ਇੱਕ ਸਟੰਟ ਹੀ ਮੰਨਦੇ ਹੋ?
ਮੈਂ ਤੁਹਾਡੇ ਨਾਲ ਸਹਿਮਤ ਹਾਂ ਜੀ, ਕਿਉਂਕਿ ਜਦੋਂ ਰਣਜੀਤ ਗਿੱਲ ਹੋਰਾਂ ਨੇ ਰਿਜ਼ਾਈਨ ਕੀਤਾ ਤਾਂ ਉਹ ਪੰਜ ਚਾਰ ਦਿਨ ਇਹੀ ਗੱਲਾਂ ਕਰਦੇ ਰਹੇ ਵੀ ਮੈਂ ਫੈਸਲਾ ਲਵਾਂਗਾ, ਕੋਈ ਆਪਣੇ ਜਿਹੜੇ ਉਹਨਾਂ ਦੇ ਲੋਕ ਜੁੜੇ ਹੋਏ ਨੇ ਵੀ ਉਹਨਾਂ ਦੇ ਨਾਲ ਸੰਪਰਕ ਕਰਕੇ ਫੈਸਲਾ ਲਓ, ਕਿਉਂਕਿ ਤੁਸੀਂ ਸਾਰੇ ਪ੍ਰੈਸ ਵਾਲੇ ਪੁੱਛਦੇ ਸੋ ਵੀ ਹੁਣ ਤੁਹਾਡਾ ਅਗਲਾ ਕੀ ਪ੍ਰੋਗਰਾਮ ਆ, ਤੁਸੀਂ ਕਿਹੜੀ ਪਾਰਟੀ ਜੁਆਇਨ ਕਰਨੀ ਹੈ, ਤੇ ਉਹਨਾਂ ਸਿੱਧਾ ਜਵਾਬ ਨਹੀਂ ਸੀ ਦਿੱਤਾ।
ਜੀ,
ਮੈਂ ਸਮਝਦਾ ਵੀ ਉਹ ਸੰਪਰਕ ਵਿੱਚ ਸਨ ਕਿਉਂਕਿ ਸਰਮਾਏਦਾਰ ਆਦਮੀ ਹੈ, ਬਿਲਡਰ ਹੈ, ਰਾਜਨੀਤੀ ਸਰਮਾਏ ਤੋਂ ਬਿਨਾਂ ਚੱਲਦੀ ਨਹੀਂ, ਔਰ ਇਸ ਕਰਕੇ I think that's a strength with him for any party to ask him to join.
ਜੀ, ਚੱਲਦੀ ਨਹੀਂ।
ਔਰ ਆਪ ਵੀ ਉਹਨਾਂ ਚੋਂ ਇੱਕ ਹੈ, ਆਪ ਨੇ ਵੀ ਕੋਸ਼ਿਸ਼ ਕੀਤੀ, ਫੈਸਲਾ ਬੰਦੇ ਨੇ ਆਪਣਾ ਆਪ ਲੈਣਾ ਹੁੰਦਾ। ਉਹਨਾਂ ਬੀਜੇਪੀ ਜੁਆਇਨ ਕਰਨ ਦਾ ਲੈ ਲਿਆ, ਜੁਆਇਨ ਕਰਨ ਦਾ ਲੈ ਲਿਆ ਤੇ ਇਹ ਦੁੱਖ ਹੋਇਆ ਆਪ ਨੂੰ, ਔਰ ਇਸ ਕਰਕੇ ਉਹਨਾਂ ਨੇ ਇਹ ਸਾਰਾ ਜਿਹੜਾ ਚੱਕਰਵਿਊ ਚਲਾਇਆ।
ਤੁਹਾਡਾ ਸਿੱਧਾ ਸਿੱਧਾ ਕਹਿਣਾ ਹੈ ਕਿ ਜੇਕਰ ਆਮ ਆਦਮੀ ਦੇ ਵਿੱਚ ਸ਼ਾਮਿਲ ਹੋ ਜਾਂਦੇ ਤਾਂ ਫਿਰ ਵਿਜੀਲੈਂਸ ਦਾ ਕੋਈ ਰੌਲਾ ਨਹੀਂ ਸੀ।
ਮੇਰਾ ਖਿਆਲ ਹੈ ਫਿਰ ਤਾਂ ਉਹਨਾਂ ਦਾ ਆਪਣਾ ਬੰਦਾ ਹੋ ਜਾਣਾ ਸੀ ਜੀ ਉਹ, ਕਿਉਂਕਿ ਵੈਸੇ ਵੀ ਜੇ ਆਪਾਂ ਬਾਕੀ ਪਾਰਟੀਆਂ ਨੂੰ ਛੱਡ ਦਈਏ, ਕਿਉਂਕਿ ਅੱਜ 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 ਜਿਹੜੀ ਪਾਰਟੀ ਸੱਤਾ 'ਚ ਹੈ ਉਹਦੀਆਂ ਬਹੁਤੀਆਂ ਗੱਲਾਂ ਕਰਨੀਆਂ ਬਣਦੀਆਂ ਨੇ, ਕਿਉਂਕਿ ਜਿੰਨੇ ਵੀ ਮਿਨਿਸਟਰ ਉਹਨਾਂ ਦੇ ਜਾਂ ਜਿੰਨੇ ਵੀ ਹੋਰ ਲੀਡਰ ਉਹਨਾਂ ਦੇ ਕਿਤੇ ਵੀ ਕਰਪਟ ਪ੍ਰੈਕਟਿਸ ਦੇ ਵਿੱਚ ਫਸੇ, ਉਹਨਾਂ ਨੂੰ ਉਹਨਾਂ ਨੇ ਉਹਦੇ ਖਿਲਾਫ ਐਕਸ਼ਨ ਨਹੀਂ ਲਿਆ।
ਜੀ ਜੀ।
ਇਹਦਾ ਮਤਲਬ ਇਹ ਹੈ ਵੀ ਜਿਹੜੀ ਗੱਲ ਤੁਸੀਂ ਕਹੇ ਹੈ ਸਾਫ਼ ਹੈ ਵੀ ਜੇ ਉਧਰ ਆ ਜਾਂਦੇ ਤੇ ਫਿਰ ਉਹ ਇਸ ਖਲ ਜਗਣ ਤੋਂ ਬਚ ਜਾਣਾ ਸੀ।
ਬਚ ਜਾਣਾ ਸੀਗਾ। ਅੱਛਾ, ਇੱਕ ਚੀਜ਼ ਦੇਖਿਆ ਜਾਵੇ, ਦੋ ਸ਼ਖਸ, ਦੋ ਨਾਮ ਡੇਰਾਬੱਸੀ ਔਰ ਖਰੜ ਦੇ ਕਾਮਨ ਇਸ ਕਰਕੇ ਹੈ ਕਿ ਵੱਡੇ ਸਮਾਜ ਸੇਵੀ ਵੀ ਰਹੇ, ਵੱਡੇ ਬਿਜ਼ਨਸਮੈਨ ਵੀ ਹੈ ਦੋਨੋਂ। ਤੁਸੀਂ ਮੇਰੀ ਮੁਰਾਦ ਸਮਝ ਗਏ ਹੋਵੋਗੇ, ਗੁਰਦਰਸ਼ਨ ਸਿੰਘ ਸੈਣੀ ਸਾਹਿਬ ਔਰ ਰਣਜੀਤ ਸਿੰਘ ਗਿੱਲ। ਹੁਣ ਦੋਨਾਂ ਨੂੰ ਜੁਆਇਨ ਕਰਵਾਉਣ ਖੁਦ ਹਰਿਆਣੇ ਦੇ ਸੀਐਮ ਨਾਇਬ ਸੈਣੀ ਸਾਹਿਬ ਆਉਂਦੇ ਹੈ, ਇਹਦੇ ਪਿੱਛੇ ਤੁਸੀਂ ਕਿਸ ਚੀਜ਼ ਨੂੰ ਲੈਂਦੇ?
ਦੇਖੋ, ਮੈਨੂੰ ਇਸ ਤਰ੍ਹਾਂ ਲੱਗਦਾ ਹੈ ਵੀ ਕਿਉਂਕਿ ਨਾਇਬ ਸੈਣੀ ਹੋਰਾਂ ਦਾ ਆਪਣਾ ਕੱਦ ਬਹੁਤ ਵੱਡਾ ਇਸ ਵੇਲੇ, ਸਿਰਫ ਉਹ ਚੀਫ ਮਿਨਿਸਟਰ ਹੀ ਨਹੀਂ ਬਲਕਿ ਸੈਂਟਰ ਦੀ ਔਰ ਸੰਘ ਦੀ ਨਿਗਾਹ ਦੇ ਵਿੱਚ ਉਹਨਾਂ ਦੀ ਪੋਜੀਸ਼ਨ ਬਹੁਤ ਉੱਚੀ ਹੈ।
ਜੀ
ਮੈਨੂੰ ਇਸ ਤਰ੍ਹਾਂ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਆ ਗਈ ਅਸੈਂਬਲੀ ਦੀ ਔਰ ਨਾਇਬ ਸੈਣੀ ਹੋਰਾਂ ਨੂੰ ਕੋਈ ਬਹੁਤ ਮਹੱਤਵਪੂਰਨ ਭੂਮਿਕਾ ਨਿਭਾਉਣ ਵਾਸਤੇ ਪੰਜਾਬ ਦੀ ਵਾਗਡੋਰ ਸੰਭਾਲੀ ਜਾਏਗੀ ਇਲੈਕਸ਼ਨ ਦੇ ਸੰਦਰਭ ਦੇ ਵਿੱਚ।
ਜੀ, ਪਰ ਸੱਤਾ ਦੇ ਵਿੱਚ ਮੌਜੂਦ ਜਿਹੜੇ ਸਿਆਸਤਦਾਨ ਨੇ, ਉਹਨਾਂ ਦਾ ਤੇ ਕਹਿਣਾ ਇਹ ਹੈ ਕਿ ਸਾਡੇ ਪੰਜਾਬ ਦੇ ਵਿੱਚ ਇੱਕ ਸੇਧ ਲਗਾਈ ਜਾ ਰਹੀ ਹੈ ਪੜੋਸੀ ਸੀਐਮ ਵੱਲੋਂ।
ਨਹੀਂ, ਮੇਰਾ ਤੇ ਖਿਆਲ ਸੇਧ ਕੋਈ ਨਹੀਂ ਜੀ, ਕਿਉਂਕਿ ਪੰਜਾਬ ਹਰਿਆਣਾ ਤੇ ਇਕੱਠੇ ਹੀ ਸਨ ਪਹਿਲਾਂ, ਤੇ ਤੁਸੀਂ ਤਾਂ ਨਾਇਬ ਸੈਣੀ ਹੋਰਾਂ ਨੂੰ ਮੈਥੋਂ ਵੀ ਜ਼ਿਆਦਾ ਮਿਲੇ ਹੋਣੇ ਹੋ।
ਜੀ।
ਤੇ ਮੈਂ ਜਿੰਨੀ ਕੁ ਵਾਰੀ ਮਿਲਿਆ ਉਹਨਾਂ ਨੂੰ, ਕਿਉਂਕਿ ਉਹਨਾਂ ਦਾ ਸੁਭਾਅ ਬੜਾ ਸ਼ੀਤਲ ਔਰ ਠੰਡਾ ਹੈ।
ਜੀ।
ਨਾਲੇ ਨਾਲ ਵਾਲੇ ਤਾਂ ਤੁਹਾਡੇ ਗੁਆਂਢ ਵਿੱਚੋਂ ਇਲੈਕਸ਼ਨ ਲੜਦੇ ਨੇ ਉਹ, ਹੈ ਨਾ ਜੀ?
ਜੀ ਜੀ ਜੀ
ਉਹ ਤਾਂ ਸਾਡਾ ਮਤਲਬ ਨੌ ਮਾਸ ਦਾ ਰਿਸ਼ਤਾ ਹੈ ਜੀ, ਭੈਣ ਭਰਾਵਾਂ ਵਾਲਾ ਰਿਸ਼ਤਾ ਹੈ, ਭਰਾਵਾਂ ਵਾਲਾ ਰਿਸ਼ਤਾ, ਪਿਓ ਪੁੱਤ ਵਾਲਾ ਰਿਸ਼ਤਾ, ਇਹ ਕੋਈ ਐਡੀ ਗੱਲ ਨਹੀਂ ਹੈ। ਨਾਲੇ ਕਿਉਂਕਿ ਉਹਨਾਂ ਦਾ ਸੁਭਾਅ ਜਿਹੜਾ ਨਾ ਉਹ ਬੜਾ ਬੈਲੈਂਸਡ ਹੈ, ਜਿਸ ਤਰ੍ਹਾਂ ਕਿ ਉਹ ਬਹੁਤ ਮਿੱਠ ਬੋਲੜੇ ਨੇ, ਹਰ ਬੰਦੇ ਨੂੰ ਜਦੋਂ ਉਹ ਗੱਲ ਕਰਦੇ ਨੇ ਉਹ ਉਸ ਬੰਦੇ ਨੂੰ ਆਕਰਸ਼ਿਤ ਕਰਦੇ ਨੇ ਆਪਣੀ ਕਾਬਲੀਅਤ ਦੇ ਨਾਲ। ਇਹੋ ਜਿਹੇ ਲੀਡਰ ਦੀ ਲੋੜ ਹੁੰਦੀ ਹਰ ਪਾਰਟੀ ਨੂੰ। ਤੇ ਇਲੈਕਸ਼ਨ ਦੇ ਵਿੱਚ ਵੀ ਜਿੱਦਾਂ ਆਪਾਂ ਹਰ ਪਾਰਟੀ ਜਿਹੜੀ ਆ ਉਹ ਆਪਣੇ ਸਟਾਰ ਸਪੀਕਰ ਬਣਾਉਂਦੀ, ਤੁਹਾਨੂੰ ਪਤਾ ਇਸੇ ਕਰਕੇ ਬਣਾਉਂਦੇ ਨੇ। ਤੋ ਹੀ can star speaker ਤੇ ਉਹਨਾਂ ਵਾਸਤੇ ਬੜੀ ਛੋਟੀ ਜਿਹੀ ਗੱਲ ਹੈ, ਬਟ ਮੇਰਾ ਖਿਆਲ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਜ਼ਿੰਮੇਵਾਰੀ ਜ਼ਿਆਦਾ ਮਿਲੇਗੀ।
ਠੀਕ ਹੈ ਸਰ, ਇੱਕ ਪੰਜਾਬ ਮੁੱਦੇ ਦੇ ਨਾਲ ਜੁੜਿਆ ਹੋਇਆ ਜਿਹੜਾ ਅੱਜ ਦੀ ਡੇਟ ਦੇ ਵਿੱਚ ਬਹੁਤ ਜਿਹੜਾ ਸਵਾਲ ਵੱਡਾ, ਲੈਂਡ ਪੂਲਿੰਗ, ਇਸ ਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਬੜਾ ਇੰਪੋਰਟੈਂਟ ਕੁਐਸਚਨ ਹੈ ਜਿਹੜਾ ਤੁਸੀਂ ਕੀਤਾ। ਮੈਂ ਤਿੰਨ ਕੁ ਦਫਾ ਇਸ ਵਿਸ਼ੇ ਨੂੰ ਟੱਚ ਕੀਤਾ ਹੈ।
ਜੀ।
ਇੱਕ ਤਾਂ ਮੈਂ ਜਦੋਂ ਡੇਰਾ ਬੱਸੀ ਪਿੰਡ 'ਚ ਗਿਆ, ਉੱਥੇ ਮੈਂ ਬੜਾ ਇਸ 'ਤੇ ਐਲੈਬੋਰੇਟ ਬੋਲਿਆ, ਫਿਰ ਮੈਂ ਸਟੇਟਮੈਂਟਾਂ ਵੀ ਇੱਕ ਦੋ ਦੇ ਦੇ ਚੁੱਕਿਆ। ਪੰਜਾਬ ਨੂੰ ਬਚਾਉਣ ਵਾਸਤੇ, ਪੰਜਾਬੀਅਤ ਨੂੰ ਬਚਾਉਣ ਵਾਸਤੇ ਕਿਸਾਨੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਸਾਡੀ ਜਿਹੜੀ ਸੋਚ, ਸਾਡੀ ਜਿਹੜੀ ਸੱਭਿਅਤਾ, ਉਹ ਮੈਜੋਰਿਟੀ ਜਿਹੜੀ ਹੈ ਪਿੰਡਾਂ ਨਾਲ ਸੰਬੰਧਿਤ ਆ। ਮੇਰਾ ਖਿਆਲ ਤੁਸੀਂ ਵੀ ਪਿੰਡ ਨਾਲ ਹੀ ਸੰਬੰਧਿਤ ਹੋਵੋਗੇ, ਮੈਂ ਵੀ ਪਿੰਡ ਨਾਲ ਸੰਬੰਧਿਤ ਹਾਂ।
ਜੀ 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 ਬਿਲਕੁਲ।
ਠੀਕ ਆ, ਅਸੀਂ ਅਫਸਰ ਬਣ ਗਏ, ਉਦੋਂ ਬਾਅਦ ਰਾਜਨੀਤੀ 'ਚ ਆ ਗਏ, ਚਲੋ ਅਕਾਲ ਪੁਰਖ ਨੇ ਜਿੱਦਾਂ ਕਿਹਾ ਹੋ ਗਿਆ, ਲੇਕਿਨ ਸਾਰਿਆਂ ਦੀ ਰੂਹ ਜਿਹੜੀ ਹੈ ਨਾ, ਉਹ ਜ਼ਮੀਨ ਨਾਲ ਜੁੜੀ ਹੋਈ ਹੈ, ਪਿੰਡ ਦੇ ਵਿੱਚ ਹੈ। ਔਰ ਇਹਦੇ 'ਚ ਕੋਈ ਸ਼ੱਕ ਨਹੀਂ, ਮੈਂ ਕਹਿ ਸਕਦਾ ਗੱਲ ਇਹ ਵੀ ਇਹਦੇ 'ਚ ਆਮ ਆਦਮੀ ਪਾਰਟੀ ਦਾ ਕੋਈ ਇਹ ਫੈਸਲਾ ਉਹਨਾਂ ਨੇ ਇਸ ਕਰਕੇ ਨਹੀਂ ਕੀਤਾ ਵੀ ਉਹਨਾਂ ਨੇ ਕਿਸਾਨ ਨੂੰ ਵੱਡਿਆਂ ਕਰਨਾ ਹੈ। ਇਹ ਫੈਸਲਾ ਕਿਉਂਕਿ ਇਹ ਫੈਸਲਾ ਉਹਨਾਂ ਇਸ ਕਰਕੇ ਕੀਤਾ ਹੈ ਕਿਉਂਕਿ ਇਲੈਕਸ਼ਨਾਂ ਆ ਰਹੀਆਂ ਨੇ। ਆਪ ਆਦਮੀ ਆਮ ਆਦਮੀ ਪਾਰਟੀ ਜਿਹੜੀ ਇੱਕ ਸਟੇਟ ਵਿੱਚ ਹੀ ਹੈਗੀ ਆ ਇਸ ਵੇਲੇ ਪਾਵਰ 'ਚ, ਉਹ ਹੈ ਪੰਜਾਬ। ਅੱਜ ਕੱਲ੍ਹ ਦੀ ਇਲੈਕਸ਼ਨ ਵਾਸਤੇ ਪੈਸਿਆਂ ਦੀ ਲੋੜ ਆ ਹਰ ਇੱਕ ਬੰਦੇ ਨੂੰ, ਹਾਂਜੀ, ਭਾਵੇਂ ਪਾਰਟੀ ਹੋਵੇ ਤੇ ਭਾਵੇਂ ਇੰਡੀਵਿਜੂਅਲ ਹੋਵੇ। ਉਸ ਉਹਨਾਂ ਨੇ ਇਹਨੂੰ ਇਸ ਚੱਕਰ ਵੀ ਨੂੰ ਇਸ ਤਰ੍ਹਾਂ ਬਣਾਤਾ ਵੀ ਕਿਉਂਕਿ ਭਗਵੰਤ ਮਾਨ ਜੀ, ਤੁਹਾਨੂੰ ਪਤਾ ਵੀ he is a very good speaker, he attracts people, but ਮੈਨੂੰ ਲੱਗਦਾ ਵੀ ਲੈਂਡ ਪੂਲਿੰਗ ਦੇ ਮਸਲੇ 'ਚ ਉਹ ਫੇਲ ਹੋ ਗਏ ਨੇ, ਕਿਉਂਕਿ ਉਹਨਾਂ ਦੇ ਇੰਟਰਨਲ ਵੀ ਕੰਗ ਸਾਹਿਬ ਜਿਹੜੇ ਉਹਨਾਂ ਦੇ ਐਮਪੀ ਨੇ, ਉਹਨਾਂ ਨੇ ਵੀ ਇੱਕ ਦਫਾ ਆਪਣੇ ਐਕਸ ਤੇ ਜਾ ਕੇ ਉਹਨਾਂ ਕੀਤਾ, ਫਿਰ ਵਿਡਰਾ ਕੀਤਾ।
ਜੀ,
ਕੁਛ ਬਾਕੀ ਐਮਐਲਏਜ਼ ਨੇ ਵੀ ਮੇਰਾ ਖਿਆਲ ਉਹਨਾਂ ਨੂੰ ਇਸ ਕਿਹਾ ਵੀ ਇਹ ਲੋਕੀ ਪਰੇਸ਼ਾਨ ਨੇ, ਔਰ ਲੋਕੀ ਸੱਚੇ ਪਰੇਸ਼ਾਨ ਨੇ।
ਪਰੇਸ਼ਾਨ ਨੇ।
ਮੈਂ ਤੁਹਾਨੂੰ ਛੋਟੀ ਜਿਹੀ ਇਸ ਗੱਲ ਦੀ ਇੱਕ ਐਗਜ਼ਾਮਪਲ ਦੇਣੀ ਚਾਹੁੰਦਾ। ਜਿੰਨੀਆਂ ਸਰਕਾਰਾਂ ਅੱਜ ਤਾਈਂ ਆਈਆਂ, ਉਹਨਾਂ ਨੇ ਜਦੋਂ ਵੀ ਕੋਈ ਜ਼ਮੀਨ ਐਕਵਾਇਰ ਹੁੰਦੀ ਹੈ ਤੇ ਉਹ ਡੀਸੀ ਰੇਟ ਘੱਟ ਹੁੰਦਾ ਤੇ ਉਹਨੂੰ ਡਬਲ ਦਿੰਦੇ ਨੇ ਕਿਸਾਨ ਨੂੰ।
ਜੀ।
ਠੀਕ ਹੈ, ਡਿਸਪਲੇਸਮੈਂਟ ਨਾਲ ਦਿੰਦੇ ਨੇ ਉਹਨੂੰ। ਉਹ ਇਸ ਕਰਕੇ ਦਿੰਦੇ ਨੇ ਵੀ ਇਹ ਅਗਾਂਹ ਜਾ ਕੇ ਕੋਈ, ਜਿੱਦਾਂ ਫਾਰ ਐਗਜ਼ਾਮਪਲ ਜੇ ਇੱਕ ਏਕੜ ਆਪਾਂ ਮੋਹਾਲੀ ਤੇ ਡੇਰਾ ਬੱਸੀ ਤੇ ਜ਼ੀਰਕਪੁਰ ਦੀ ਗੱਲ ਕਰੀਏ, ਪਿੰਡ ਦੇ ਵਿੱਚ ਵੀ ਪੰਜ, ਛੇ, ਸੱਤ, ਅੱਠ ਕਰੋੜ ਤੋਂ ਕਿਤੇ ਕਿੱਲਾ ਘੱਟ ਨਹੀਂ ਹੈ। ਹੈ ਜੀ।
ਜੀ।
ਡੀਸੀ ਰੇਟ ਸ਼ਾਇਦ ਕਰੋੜ ਹੋਊਗਾ, ਡੇਢ ਹੋਊਗਾ, ਤਿੰਨ ਹੋਊਗਾ, ਦੈਟਸ ਹੋਰ ਗੱਲ ਹੈ।
ਜੀ।
ਜਦੋਂ ਉਹਨੂੰ ਦੁੱਗਣਾ ਕਰਦੇ ਆ, ਡਿਸਪਲੇਸ਼ੀਅਮ ਦਿੰਦੇ ਆ, ਇਹ ਦਿੰਦੇ ਆ, ਉਹ ਦਿੰਦੇ ਆ, ਤੇ ਆਮ ਕਿੱਲਾ ਜਿਹੜਾ ਉਹ ਸੱਤ ਅੱਠ ਕਰੋੜ ਦਾ ਬਣਦਾ ਹੈ। ਜਦੋਂ ਜ਼ਮੀਨ ਅਕਵਾਇਰ ਹੁੰਦੀ ਤੇ ਸਰਕਾਰ ਨੂੰ ਦੇਣਾ ਪੈਂਦਾ ਹੈ।
ਜਦੋਂ ਤੁਸੀਂ ਇੱਕ ਜ਼ਿਮੀਂਦਾਰ ਨੂੰ, ਇੱਕ ਏਕੜ ਵਾਲੇ ਨੂੰ ਤੁਸੀਂ ਸੱਤ ਅੱਠ ਕਰੋੜ ਰੁਪਈਆ ਦਿੰਦੇ ਹੋ, ਉਹ ਉਹਦੇ ਕੋਲ ਇਮੀਡੀਏਟਲੀ ਆ ਜਾਂਦਾ ਤੇ ਉਹ ਨਵੀਂ ਥਾਂ ਤੇ ਕਿਤੇ ਜਾ ਕੇ ਚਾਰ ਪੰਜ ਏਕੜ ਲੈ ਸਕਦਾ ਹੈ, ਦੂਰ ਜਾ ਕੇ ਥੋੜ੍ਹਾ ਜਿਹਾ।
ਲੈ ਸਕਦਾ,
ਹਾਂਜੀ, ਉਹ ਉਹਦਾ ਕਿੱਤਾ ਚੱਲਦਾ ਰਹੇਗਾ। ਲੇਕਿਨ ਇਸ ਪੂਲਿੰਗ ਦੇ ਵਿੱਚ ਤਾਂ, ਐਕਟ ਦੇ ਵਿੱਚ ਤਾਂ ਇਹ ਡੈਫਰਡ ਪੇਮੈਂਟ ਹੈ, ਇਮੀਡੀਏਟ ਤਾਂ ਪੇਮੈਂਟ ਹੈ ਹੀ ਕੋਈ ਨਹੀਂ ਇਹਦੇ 'ਚ।
ਹੈ ਨਹੀਂ।
ਹਾਂਜੀ, ਇਹ ਗੱਲ ਕਰਦੇ ਨੇ ਵੀ ਅਸੀਂ ਇੱਕ ਏਕੜ ਵਾਲੇ ਨੂੰ ਪੰਜ ਸੌ ਗਜ਼ ਦਾ ਜਾਂ ਢਾਈ ਸੌ ਗਜ਼ ਦਾ ਰਹਿਣ ਵਾਲਾ ਪਲਾਟ ਦੇਣਾ। ਜੱਟ ਨੇ ਸ਼ਹਿਰ 'ਚ ਆ ਕੇ ਕੀ ਕਰਨਾ ਹੈ ਜੀ? ਜੇ ਉਹਨੇ ਵਾਹੀ ਕਰਨੀ, ਖੇਤੀ ਕਰਨੀ, ਤਾਂ ਉਹ ਤਾਂ ਪੰਜਾਬ ਆਪਣੇ ਪਿੰਡ 'ਚ ਰਹੇਗਾ। ਸ਼ਹਿਰ 'ਚ ਆ ਕੇ ਤਾਂ ਗੁਜ਼ਾਰਾ ਚੱਲਦਾ ਹੀ ਨਹੀਂ ਹੈ। ਫਿਰ ਇਹਨਾਂ ਕਹਿ ਤਾ ਜੀ ਵੀ ਅਸੀਂ ਤੁਹਾਨੂੰ ਦੋ ਸੌ ਗਜ਼ ਦਾ ਜਾਂ ਸੌ ਗਜ਼ ਦਾ ਤੁਹਾਨੂੰ ਅਸੀਂ ਕਮਰਸ਼ੀਅਲ ਦੇਵਾਂਗੇ ਪਲਾਟ। ਕਮਰਸ਼ੀਅਲ ਨਾ ਜੱਟ ਕੋਲੋਂ ਚੱਲਦਾ, ਜੱਟ ਬਿਜ਼ਨਸਮੈਨ ਨਹੀਂ ਹੈ। ਜੱਟ ਜੱਟ ਤਾਂ ਜਿਹਨੂੰ ਜੱਟ ਸੌਦਾ ਆਪਾਂ ਕਹਿੰਦੇ ਹਾਂ, ਉਹ ਸਿੱਧੀ ਸਿੱਧੀ ਗੱਲ 'ਚ ਹੈ ਵੀ ਜ਼ਮੀਨ ਦੇ ਵਿੱਚ ਉਗਾਇਆ, ਮੰਡੀ ਵਿੱਚ ਲਿਆਂਦਾ ਤੇ ਉਹ ਉੱਤੇ ਪੈਸੇ ਮਿਲ ਗਏ ਤੇ ਉਹਨਾਂ ਗੁਜ਼ਾਰਾ ਚੱਲਦਾ। ਇਹ ਤਾਂ ਲੈਂਡ ਪੂਲਿੰਗ ਦੇ ਵਿੱਚ ਤਾਂ ਇਹ ਹੁਣ to be honest with you, ਇਹ ਗੱਲਾਂ ਕਰਦੇ ਨੇ ਸੱਠ ਹਜ਼ਾਰ ਏਕੜ ਦੀਆਂ, ਵੀਹ ਹਜ਼ਾਰ ਏਕੜ ਦੀਆਂ ਵੀ ਲੈਣੀ ਅਸੀਂ ਇਹ ਡਿਸਟ੍ਰਿਕਟ ਦੇ ਵਿੱਚ। ਆਪਣੇ ਸਾਹਮਣੇ ਆ ਐਗਜ਼ਾਮਪਲ ਹੈ ਵੀ ਜਦੋਂ ਕੋਈ ਜ਼ਮੀਨ ਅਕਵਾਇਰ ਹੁੰਦੀ ਆ, ਘੱਟੋ ਘੱਟ ਦਸ ਪੰਦਰਾਂ ਸਾਲ ਲੱਗਦੇ ਉਹਨੂੰ ਡਿਵੈਲਪਮੈਂਟ ਹੋਣ 'ਚ।
ਇਹ ਜ਼ਬਰਦਸਤੀ ਥੋਪਣ ਦੀ ਕੋਸ਼ਿਸ਼ ਹੈ, ਕੀ ਲੱਗਦਾ?
ਜ਼ਬਰ ਮੈਂ ਹੋਈ ਉਸੇ ਗੱਲ ਤੇ ਆਉਣ ਲੱਗਾ ਵੀ ਪੰਦਰਾਂ ਸਾਲ ਤਾਂ ਉਹਨੂੰ ਲੱਭਣਾ ਕੁਛ ਨਹੀਂ। ਅੱਜ ਉਹਨੂੰ ਤੁਸੀਂ ਜ਼ਮੀਨ ਉਹਦੀ ਲੈ ਲਈ, ਉਹ ਕਿੱਥੇ ਜਾਏਗਾ ਬੰਦਾ, ਉਹ ਕਿੱਥੇ ਜਾਏਗਾ?
ਜੀ?
ਤੇ ਪੰਦਰਾਂ ਸਾਲਾਂ ਬਾਅਦ ਤੁਸੀਂ ਉਹਨੂੰ ਇੱਕ ਇੱਕ ਕਨਾਲ ਦੇ ਦਿੱਤਾ ਜਾਂ ਪੰਜ ਸੌ ਗਜ਼ ਦੇ ਦਿੱਤਾ ਤੇ ਜਾਂ ਕਮਰਸ਼ੀਅਲ ਪਲਾਟ ਦੇ ਦਿੱਤਾ, ਕਿੰਨੀ ਕੀਮਤ ਹੋਏਗੀ ਜੀ ਉਹਦੀ? ਉਹਦੇ ਏਕੜ ਦੀ ਅੱਜ ਕੀਮਤ ਮੋਹਾਲੀ ਦੇ ਵਿੱਚ, ਪਿੰਡਾਂ ਦੇ ਵਿੱਚ ਜਿਹੜੀ ਸਰਕਾਰ ਨੇ ਦੇਣੀ ਉਹ ਨੌ ਕਰੋੜ ਰੁਪਈਆ ਬਣਦੀ ਹੈ। ਪੰਦਰਾਂ ਸਾਲਾਂ ਬਾਅਦ ਉਹ ਨੌ ਕਰੋੜ ਨੂੰ ਲਾ ਲਓ ਤੀਹ ਪੈਂਤੀ ਚਾਲੀ ਕਰੋੜ ਤੇ ਪਹੁੰਚਦਾ ਅਗਲਾ ਇਨਫਲੇਸ਼ਨ ਦੇ ਨਾਲ, ਤੇ ਉਹ ਇਹ ਕੀ ਦੇ ਦੇਣਗੇ ਜੀ ਉਹਨੂੰ? ਇਹ ਤਾਂ this is a very suicidal policy how for Punjab, ਪੰਜਾਬੀਅਤ and Punjab ਦਾ ਜਿਹੜੇ ਕਿਸਾਨ ਹੈ, ਇਹ ਮਾਰਨ ਵਾਲੀ ਨੀਤੀ ਹੈ ਇਹਨਾਂ ਦੀ।
ਜੇਕਰ ਜ਼ਬਰਦਸਤੀ ਥੋਪਣ ਦੀ ਕੋਸ਼ਿਸ਼ ਕੀਤੀ ਗਈ ਤੇ ਕੀ ਰਿਜ਼ਲਟ ਨਿਕਲ ਸਕਦੇ?
ਰਿਜ਼ਲਟ ਨਿਕਲ ਸਕਦੀ, ਅਨਾਰਕੀ ਆਏਗੀ, ਅਨਾਰਕੀ ਆਏਗੀ। ਆ ਤੁਸੀਂ ਦੇਖਦੇ ਹੋਣੇ, ਮੈਂ ਹੀ ਅੱਜ ਇੱਕ ਟੀਵੀ ਦੇਖ ਰਿਹਾ ਸੀ, ਜਲੰਧਰ ਦਾ ਸੀ ਕੋਈ ਸਰਦਾਰ ਜੀ, ਬੜੀ ਸੋਹਣੀ ਉਹਦੀ ਫਲੋਇੰਗ ਦਾੜ੍ਹੀ ਹੈ, ਉਹ ਤਾਂ ਟਰੈਕਟਰ ਤੇ ਬੈਠਾ ਹੈ। ਉਹ ਕਹਿੰਦਾ ਜੀ ਸਾਰੀ ਜ਼ਮੀਨ ਸਾਡੀ ਇਹਨਾਂ ਨੇ ਨੋਟੀਫਾਈ ਕਰ ਦਿੱਤੀ ਹੈ, ਕਰ ਦਿੱਤੀ ਹੈ।
ਕਰ ਦਿੱਤੀ ਹੈ,
ਉਹ ਕਹਿੰਦਾ ਜੀ ਘਰ ਅਸੀਂ ਕਹਿ ਕੇ ਆਏ ਹਾਂ ਵੀ ਸਾਨੂੰ ਉਡੀਕਿਓ ਨਾ,
ਜੀ।
ਕਿਉਂਕਿ ਕਿਸਾਨ ਜਿਹੜਾ ਪੰਜਾਬ ਦਾ ਬੰਦਾ ਹੈ ਨਾ ਜੀ, ਮੈਂ ਕਹਿੰਦਾ ਕਿਸਾਨ ਭਾਵੇਂ ਨਾ ਵੀ ਹੋਵੇ ਤਾਂ ਵੀ ਉਹ ਅ, ਉਸ ਰੂਹ ਨਾਲ ਜੁੜਿਆ ਹੋਇਆ, ਤੇ ਜੇ ਗ- ਉਹਨਾਂ ਦੀ ਜ਼ਮੀਨ ਹੀ ਖੋਹ ਲਈ ਤੇ ਉਹ ਉਹ ਕੀ ਜੀ ਨਹੀਂ ਸਕਦੇ ਜੀ ਉਹ ਤਾਂ ਹਾਂ, ਅਨਾਰਕੀ ਹੋਏਗੀ, ਮ- ਮੁਜ਼ਾਹਰੇ ਹੋਣਗੇ, ਲੋਕਾਂ 'ਚ ਅ, ਭਗਦੜ ਮਚੇਗੀ ਸਿਆਸੀ ਤੌਰ ਤੇ, ਅਦਰਵਾਈਜ਼ ਆਲਸੋ ਤੁਹਾਡਾ ਵਧੇਗਾ ਆਪਣਾ ਇਹਦੇ ਨਾਲ ਅ, ਜਿਹਨੂੰ ਕਹਿੰਦੇ ਹੋ ਤੁਸੀਂ ਕ੍ਰਾਈਮ ਵਧੇਗਾ।
ਜੀ।
ਮਤਲਬ Punjab would be ruined if this policy is not withdrawn, if this policy is not cancelled. ਹੁਣ ਭਗਵੰਤ ਮਾਨ ਕਹਿ ਰਿਹਾ ਵੀ ਮੈਂ, because pressure ਹੈ ਉਹਨਾਂ ਦੇ ਬੰਦਿਆਂ ਦਾ, ਵੀ ਮੈਂ ਜ਼ਿਮੀਂਦਾਰਾਂ ਨਾਲ ਗੱਲ ਕਰਾਂਗਾ। ਉਹ ਤੋਂ ਕੀ, ਪ- ਪ- ਮਾਨ ਸਾਹਿਬ, ਤੁਸੀਂ ਕੀ ਗੱਲ ਕਰੋਗੇ? ਤੁਸੀਂ you know the reality. ਤੁਸੀਂ ਤਾਂ ਅੱਜ ਜ਼ਬਰਦਸਤੀ ਜ਼ਮੀਨ ਲੈ ਲਈ, ਕਿਸੇ ਕੋਲ ਇੱਕ ਏਕੜ ਹੈ, ਕਿਸੇ ਕੋਲ ਪੰਜ ਏਕੜ ਹੈ, ਨਿਹੱਥਾ ਤੁਸੀਂ ਕਰ ਦਿੱਤਾ ਉਹਨਾਂ ਨੂੰ, ਤੇ ਉਹ I mean you can not be successful. ਤੁਸੀਂ ਜ਼ਿਮੀਂਦਾਰਾਂ ਨੂੰ ਖੁਸ਼ ਨਹੀਂ ਕਰ ਸਕਦੇ ਇਸ ਵਿੱਚ। ਇਹ ਤੁਸੀਂ ਭੂੰਡਾਂ ਦੀ ਖੱਖਰ ਨੂੰ ਤੁਸੀਂ ਛੇੜ ਰਹੇ ਹੋ।
ਸੋ ਇਹ ਸਨ ਐੱਸਐੱਮਐੱਸ ਸੰਧੂ ਸਾਹਿਬ, ਜਿਨ੍ਹਾਂ ਨੇ ਸਾਰੇ ਸਵਾਲਾਂ ਦੇ ਬੇਬਾਕੀ ਨਾਲ ਜਵਾਬ ਦੇ। ਸੰਧੂ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਟੂਡੀਓ ਆਉਣ।
ਕਾਈਂਡ ਆਫ you ਜੀ, I am honoured, I am honoured.
ਔਰ ਬਹੁਤ ਬੇਬਾਕੀ ਨਾਲ ਜਿਹੜਾ ਤੁਸੀਂ ਜਵਾਬ ਦੇ, ਉਹਦਾ ਦਾ ਵੀ ਸ਼ੁਕਰੀਆ ਜੀ।